Punjab ਵਿਧਾਨ ਸਭਾ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਤੋਂ ਰੋਕ ਦਿੱਤਾ ਗਿਆ। ਪਹਿਲਾਂ ਤਾਂ ਜਦੋਂ ਸਪੀਕਰ ਨੇ ਉਹਨਾਂ ਨੂੰ ਬੋਲਣ ਦੇ ਲਈ ਉਠਾਇਆ ਤਾਂ ਸੁਖਪਾਲ ਸਿੰਘ ਖਹਿਰਾ ਵੀ ਹੈਰਾਨ ਹੋ ਗਏ ਕਿ ਅੱਜ ਉਹਨਾਂ ਨੂੰ ਮੌਕਾ ਕਿਵੇਂ ਮਿਲ ਗਿਆ ਤੇ ਸੁਖਪਾਲ ਸਿੰਘ ਖਹਿਰਾ ਨੇ ਪੁੱਛਿਆ ਕਿ ਅੱਜ ਇੰਨੀ ਮਿਹਰਬਾਨੀ ਕਿਵੇਂ, ਤਾਂ ਸਪੀਕਰ ਸਾਹਿਬ ਨੇ ਮੂਹਰੋਂ ਜਵਾਬ ਦਿੱਤਾ ਕਿ ਜੇ ਤੁਹਾਨੂੰ ਇੰਨੀ ਹੈਰਾਨੀ ਹੈ ਤਾਂ ਤੁਸੀਂ ਬੈਠ ਜਾਓ। ਤਾਂ ਉਸ ਤੋਂ ਬਾਅਦ ਸੁਖਪਾਲ ਖਹਿਰਾ ਨੇ ਕਿਹਾ ਕਿ ਮੈਨੂੰ ਮੌਕਾ ਮਿਲਿਆ, ਮੈਂ ਬੋਲਾਂਗਾ ਤਾਂ ਜ਼ਰੂਰ। ਪਰ ਜਦੋਂ ਸੁਖਪਾਲ ਸਿੰਘ ਖਹਿਰਾ ਨੇ ਐਨਕਾਊਂਟਰ ਦੇ ਮਸਲੇ ਉੱਤੇ ਸਰਕਾਰ ਨੂੰ ਸਵਾਲ ਪੁੱਛਣਾ ਚਾਹਿਆ ਜਾਂ ਫਿਰ 25,000 ਕਿੱਲਾ ਜੋ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਜਾਂ ਫਿਰ ਲੈਂਡ ਪੂਲਿੰਗ ਨੀਤੀ ਦੇ ਵਿੱਚ ਲਿਆਂਦੀ ਜਾ ਰਹੀ ਹੈ, ਉਸ ਦੇ ਉੱਤੇ ਅਜੇ ਬੋਲਣਾ ਸ਼ੁਰੂ ਹੀ ਕਰ ਰਹੇ ਸੀ ਖਹਿਰਾ ਕਿ ਉਹਨਾਂ ਦਾ ਜੋ ਮਾਈਕ ਹੈ ਉਹ ਬੰਦ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਮੰਤਰੀ ਤਰੁਣਪ੍ਰੀਤ ਸੌਂਦ ਹੈ ਜਿਹੜੇ ਉਹ ਬੋਲਣਾ ਸ਼ੁਰੂ ਕਰ ਦਿੰਦੇ ਹੈ। ਤਾਂ ਇਸ ਮਸਲੇ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਵਿਧਾਨ ਸਭਾ ਦੇ ਵਿੱਚ ਨੇ, ਉਹਨਾਂ ਤੇ ਸਵਾਲ ਖੜੇ ਕਰ ਰਹੇ ਨੇ ਅਤੇ ਆਖ ਰਹੇ ਨੇ ਕਿ ਮੈਨੂੰ ਲਗਾਤਾਰ ਇਸ ਤਰੀਕੇ ਨਾਲ ਅਣਗੌਲਿਆਂ ਕੀਤਾ ਜਾ ਰਿਹਾ ਹੈ ਤੇ ਵਿਤਕਰਾ ਕਰਦੇ ਹੋਏ ਮੈਨੂੰ ਸਮਾਂ ਨਹੀਂ ਦਿੱਤਾ ਜਾਂਦਾ। ਤਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਸ ਮੌਕੇ ਕਾਫੀ ਜ਼ਿਆਦਾ ਜਿਹੜਾ ਮਸਲੇ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸੁਖਪਾਲ ਸਿੰਘ ਖਹਿਰਾ ਨੂੰ ਸਮਾਂ ਨਹੀਂ ਦਿੱਤਾ ਗਿਆ ਤੇ ਚੱਲਦੇ ਭਾਸ਼ਣ ਦੇ ਵਿੱਚੋਂ ਉਹਨਾਂ ਦਾ ਮਾਈਕ ਬੰਦ ਕਰ ਦਿੱਤਾ ਜਾਂਦਾ ਹੈ ਤੇ ਸ਼ੁਰੂਆਤ ਹੁੰਦਿਆਂ ਹੀ ਉਹਨਾਂ ਦਾ ਭਾਸ਼ਣ ਖਤਮ ਹੋ ਜਾਂਦਾ ਹੈ। ਤਾਂ ਮੌਕਾ ਸੀ ਜਦੋਂ BBMB ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਚਰਚਾ ਕੀਤੀ ਜਾ ਰਹੀ ਸੀ, ਗੱਲਾਂ ਬਾਤਾਂ ਜਿਹੜੀਆਂ ਉਹ ਪੁਰਾਣੇ ਸਮੇਂ ਦੀਆਂ ਤੇ ਮੌਜੂਦਾ ਸਮੇਂ ਦੀਆਂ ਕਹੀਆਂ ਜਾ ਰਹੀਆਂ ਸੀ, ਉਸ ਵੇਲੇ ਖਹਿਰਾ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈ। ਪਰ ਖਹਿਰਾ ਜਦੋਂ ਇਹ ਮਸਲੇ ਚੁੱਕਦੇ ਆ, ਭਾਵੇਂ ਫੇਕ ਐਨਕਾਊਂਟਰ ਦਾ ਮਸਲਾ ਹੋਵੇ ਜਾਂ ਫਿਰ 25,000 ਕਿੱਲਾ ਜ਼ਮੀਨ ਦਾ ਮਸਲਾ ਹੋਵੇ, ਤਾਂ ਇਸ ਤੇ ਬੋਲਣ ਤੋਂ ਰੋਕ ਦਿੱਤਾ ਜਾਂਦਾ ਹੈ ਸੁਖਪਾਲ ਸਿੰਘ ਖਹਿਰਾ ਨੂੰ। ਕਿਵੇਂ ਰੋਕਿਆ ਗਿਆ, ਤੁਸੀਂ ਉਹ ਵੀਡੀਓ ਵੀ ਦੇਖ ਲਓ।
ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ 25,000 ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ, ਉਹਦੇ ਤੇ ਸਹੁੰ ਦਿਓ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸੌਂਦ ਸਾਹਿਬ, ਮਿਸਟਰ ਸੌਂਦ, ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ, ਬੈਠੋ।